ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਆਪਣੇ Sifat boutique ਤੇ। ਹੋਰ ਤੁਸੀਂ ਸਾਰੇ ਠੀਕ ਹੋਵੋਗੇ, ਅਸੀਂ ਵੀ ਠੀਕ ਠਾਕ ਹੈ ਜੀ। ਆਪਾਂ ਲੈ ਕੇ ਆਏ ਜੀ ਤੁਹਾਡੇ ਲਈ ਹੈਂਡ ਵਰਕ ਦੇ ਸੂਟ, ਬਹੁਤ ਹੀ ਜ਼ਿਆਦਾ ਸੋਹਣੇ ਹੈ। ਤੇ ਪਲੀਜ਼ ਜੇ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਜੀ ਚੈਨਲ ਨੂੰ ਸਬਸਕ੍ਰਾਈਬ ਕਰਨਾ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦੇਣਾ। ਆਪਣੇ ਇੰਸਟਾਗ੍ਰਾਮ ਦਾ ਪੇਜ ਹੈਗਾ ਜੀ Sifat boutique, ਤੁਸੀਂ ਉੱਥੇ ਜਾ ਕੇ ਆਪਾਂ ਨੂੰ ਫੋਲੋ ਕਰਨਾ ਜੀ। ਕੋਈ ਵੀ ਸੂਟ ਆਪਣੇ ਤੋਂ ਤੁਸੀਂ ਤਿਆਰ ਕਰਵਾਉਣਾ ਹੋਵੇ, ਆਪਣਾ ਡਿਜ਼ਾਈਨ ਲੈਣਾ ਹੋਵੇ ਤੇ ਜਾਂ ਤੁਸੀਂ ਕੋਈ ਆਪਾਂ ਨੂੰ ਆਪਦੇ ਡਿਜ਼ਾਈਨ ਤੁਸੀਂ ਤਿਆਰ ਕਰਵਾਉਣੇ ਹੋਣ ਤਾਂ ਤੁਸੀਂ ਆਪਾਂ ਨੂੰ ਆਪਣੇ WhatsApp number ਤੇ ਤੁਸੀਂ ਭੇਜ ਸਕਦੇ ਹੋ। ਤੇ ਲਓ ਜੀ, ਆਪਾਂ ਤੁਹਾਨੂੰ ਹੈਂਡ ਵਰਕ ਦੇ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ ਜੀ। ਵਿਆਹਾਂ ਦੇ ਸੀਜ਼ਨ ਆ ਰਹੇ ਆ, ਇਸ ਕਰਕੇ ਜੀ ਆਪਾਂ ਤੁਹਾਡੇ ਲਈ ਬਹੁਤ ਸੋਹਣੇ ਸੂਟ ਰੈਡੀ ਕਰਕੇ ਲੈ ਕੇ ਆਏ ਆ। ਤੇ ਲਓ ਜੀ, ਤੁਸੀਂ ਸੂਟ ਦੇਖ ਕੇ ਆਪਣੇ ਸੂਟ ਨੂੰ ਬੁੱਕ ਕਰਨਾ ਹੈਗਾ। ਤੇ ਲਓ ਜੀ, ਆਪਾਂ ਤੁਹਾਨੂੰ ਦਿਖਾਉਣੇ ਸ਼ੁਰੂ ਕਰਦੇ ਹਾਂ ਜੀ। ਔਰੇਂਜ ਜਿਹਾ ਬਹੁਤ ਪਿਆਰਾ ਮਿੱਠਾ ਜਿਹਾ ਕਲਰ ਹੈ, ਜਿਹਨੂੰ ਆਪਾਂ ਪੰਜਾਬੀ ਭਾਸ਼ਾ ਦੇ ਵਿੱਚ ਮਿੱਠਾ ਜਿਹਾ ਕਲਰ ਕਹਿ ਦਿੰਦੇ ਹਾਂ, ਔਰੇਂਜ। ਤੇ ਇਹ ਹੈਗਾ ਜੀ ਆਪਣਾ ਵਰਕ, ਦੇਖੋ ਤੁਸੀਂ ਸਪਰਿੰਗ ਵਰਕ ਹੈਗਾ। ਤੇ ਜਿਹੜੀ ਸ਼ਰਟ ਹੈਗੀ ਹੈ ਜੀ, ਇਹ ਹੈਗੀ ਖੀਨ ਖਾਬ ਦੀ, ਪਿਓਰ ਵਾਲੀ ਖੀਨ ਖਾਬ ਹੈ। ਤੁਸੀਂ ਕੰਨੀ ਤੋਂ ਚੈੱਕ ਕਰ ਸਕਦੇ ਹੋ, ਇਹਦੀ ਕੰਨੀ ਦਾ ਹੁੰਦਾ ਜੀ ਪਤਾ ਲੱਗ ਜਾਂਦਾ ਕੰਨੀ ਤੋਂ। ਤੇ ਕੁਆਲਿਟੀ ਬਹੁਤ ਵਧੀਆ ਕੁਆਲਿਟੀ ਰੱਖਦੇ ਹਾਂ ਜੀ ਆਪਾਂ ਜਿਹੜੀ ਖੀਨ ਖਾਬ ਦੀ ਹੈ। ਦਾ ਵਰਕ ਤੇ ਵਰਕ ਦੀ ਤੁਸੀਂ ਫਿਨਿਸ਼ਿੰਗ ਦੇਖ ਸਕਦੇ ਹੋ, ਬਿਲਕੁਲ ਪਰਫੈਕਟ ਹੈ ਜੀ, ਬਹੁਤ ਵਧੀਆ ਤਿਆਰ ਕੀਤਾ ਹੋਇਆ। ਤੇ ਸੂਟ ਸਿਲਾਈ ਹੋ ਕੇ ਬਹੁਤ ਜ਼ਿਆਦਾ ਸੋਹਣਾ ਬਣਨਾ ਹੈਗਾ। ਲਓ ਜੀ, ਇਹ ਹੋ ਗਿਆ ਪੂਰੇ ਫਰੰਟ ਦਾ ਤੇ ਇਹ ਹੋ ਗਿਆ ਬਾਜੂ ਦਾ। ਤੇ ਇਹ ਹੈਗੀ ਹੈ ਜੀ ਸ਼ਰਟ ਔਰੇਂਜ ਕਲਰ ਦੀ, ਮਿੱਠਾ ਜਿਹਾ ਪਿਆਰਾ ਜਿਹਾ ਕਲਰ ਹੈਗਾ। ਤੇ ਇਹਦੇ ਨਾਲ ਆਪਾਂ ਤੁਹਾਨੂੰ ਸਲਵਾਰ ਚੈੱਕ ਕਰਾਉਣੇ ਜੀ। ਇਹ ਹੈਗੀ ਸੈਮੀ ਕਰੇਪ ਦੀ ਸਲਵਾਰ, ਇਹ ਪਿਓਰ ਸ਼ਰਟ ਹੈ ਜੀ, ਇਹ ਡਰਾਈ ਕਲੀਨ ਹੋਊਗੀ। ਇਹ ਆਪਾਂ ਤੁਹਾਨੂੰ ਜੋ ਵੀ ਦੱਸਾਂਗੇ ਵੀਡੀਓ ਦੇ ਵਿੱਚ, ਆਪਾਂ ਤੁਹਾਡੇ ਘਰ ਤਾਈਂ ਉਹੀ ਚੀਜ਼ ਆਪਾਂ ਪਹੁੰਚਦੀ ਕਰਾਂਗੇ, ਠੀਕ ਹੈ ਜੀ। ਇਹ ਹੈਗੀ ਸੈਮੀ ਕਰੇਪ ਦੇ ਵਿੱਚ ਤੇ ਇਹ ਵੀ ਕਰੇਪ ਬਹੁਤ ਵਧੀਆ ਹੈ, ਵਧੀਆ ਕੁਆਲਿਟੀ ਦੀ ਲਾਈ ਹੋਈ ਆ। ਆਪਾਂ ਇਹ ਨਹੀਂ ਹੈਗਾ ਵੀ ਮਾੜੀ ਕੁਆਲਿਟੀ ਦੀ ਸੈਮੀ ਕਰੇਪ ਲਾਵਾਂਗੇ ਆਪਾਂ, ਪਰ ਜੋ ਵੀ ਚੀਜ਼ ਆਪਾਂ ਦੇਵਾਂ ਭੇਜਾਂਗੇ ਤੁਹਾਡੇ ਤਾਈਂ ਆਪਾਂ ਦੱਸ ਕੇ ਭੇਜਾਂਗੇ। ਸੈਮੀ ਨੂੰ ਸੈਮੀ ਬੋਲਾਂਗੇ, ਪਿਓਰ ਨੂੰ ਪਿਓਰ ਬੋਲਾਂਗੇ, ਠੀਕ ਹੈ ਜੀ। ਆਪਣੀ ਇਸ ਚੀਜ਼ ਦੀ ਕੁਆਲਿਟੀ ਹੈ, ਆਪਾਂ ਇਸ ਕਰਕੇ ਆਪਣੇ ਕੰਮ ਜਿਹੜੇ ਬਹੁਤ ਵਧੀਆ ਚੱਲ ਰਹੇ ਹੈਗੇ। ਜੋ ਕੱਪੜਾ ਆਪਾਂ ਦੱਸਦੇ ਹਾਂ ਜੀ, ਆਪਾਂ ਉਹੀ ਘਰ ਤਾਈਂ ਭੇਜਦੇ ਹੈਗੇ। ਇਹ ਹੈਗੀ ਜੀ ਸਲਵਾਰ, ਸਲਵਾਰ ਦੇ ਪੌਂਚਣ ਦਾ ਵਰਕ ਤੁਸੀਂ ਵਰਕ ਕਲੋਜ਼ ਤੋਂ ਚੈੱਕ ਕਰ ਸਕਦੇ ਹੋ। ਤੇ ਜਿਹੜਾ ਵਰਕ ਦੀ ਫਿਨਿਸ਼ਿੰਗ ਹੈਗੀ, ਆਪਾਂ ਪੂਰਾ ਲੌਕ ਕਰਦੇ ਹਾਂ ਵਰਕ ਨੂੰ, ਵੀ ਇਹ ਨਹੀਂਗਾ ਵੀ ਚਾਰ ਦਿਨਾਂ ਨੂੰ ਸੂਟ ਸਿਲਾਈ ਕੀਤਾ ਤੇ ਆਪਣਾ ਸੂਟ ਤੇ ਵਰਕ ਹੈ ਜਿਹੜਾ ਦਿੜਦਾ ਰਹੇ, ਕਿਸੇ ਤਰ੍ਹਾਂ ਦਾ ਆਪਾਂ ਨੂੰ ਕੋਈ ਲਾਂਭਾ ਨਾ ਆਵੇ। ਤਾਂ ਕਰਕੇ ਜੀ ਆਪਾਂ ਕੰਮ ਹੈ ਜਿਹੜਾ ਪੂਰੀ ਜ਼ਿੰਮੇਵਾਰੀ ਨਾਲ ਨਿਭਾ ਰਹੇ ਹਾਂ।
ਇਹ ਹੋ ਗਿਆ ਜੀ ਇਹਦਾ ਦੁਪੱਟਾ। ਦੁਪੱਟਾ ਹੈਗਾ ਜੀ ਆਪਣਾ ਥ੍ਰੀ ਡੀ ਬਣਿਆ ਹੋਇਆ। ਇਹ ਆਪਾਂ ਥੋੜਾ ਜਿਹਾ ਸਲਵਾਰ ਦੇ ਨਾਲੋਂ ਕਲਰ ਹਟ ਕੇ ਬਣਾਇਆ, ਸ਼ਰਟ ਨਾਲ ਆਪਾਂ ਥੋੜਾ ਮੈਚਿੰਗ ਕਰਕੇ ਬਣਾਇਆ। ਇਹ ਆਪਾਂ ਇਹਨੂੰ ਥ੍ਰੀ ਡੀ ਬੋਲਾਂਗੇ ਜੀ। ਇਹ ਆਪਾਂ ਥ੍ਰੀ ਡੀ ਸੂਟ ਤਿਆਰ ਕੀਤਾ ਹੈਗਾ ਵੀ ਥੋੜਾ ਜਿਹਾ ਮੈਚਿੰਗ ਇਹਨਾਂ ਦੀ ਆਪਾਂ ਸੈਟਿੰਗ ਕਰਕੇ ਬਣਾਈ ਹੋਈ ਹੈ। ਠੀਕ ਹੈ ਜੀ। ਇਹ ਦੁਪੱਟਾ ਜਿਹੜਾ ਹੈਗਾ ਜੀ, ਇਹ ਹੈਗਾ ਚਨੂਨ ਦੇ ਵਿੱਚ, ਪਿਓਰ ਵਾਲੀ ਚਨੂਨ ਨਹੀਂ ਹੈਗੀ ਜੀ ਇਹ ਵੀ। ਤੇ ਆਪਣਾ ਹੈਗਾ ਇਹ ਮੀਟਰ ਦਾ ਦੁਪੱਟਾ ਜੀ। ਇਹਦੇ ਉੱਪਰ ਆਪਾਂ ਕੋਈ ਲੈਸ ਵਗੈਰਾ ਐਡ ਨਹੀਂ ਕੀਤੀ। ਜੇ ਤੁਹਾਨੂੰ ਮਤਲਬ ਸਿੰਪਲ ਹੀ ਦੁਪੱਟਾ ਲੈਣਾ, ਤੁਸੀਂ ਆਪਣੇ ਤੋਂ ਸਿੰਪਲ ਲਓ, ਤੇ ਜੇ ਤੁਸੀਂ ਇਹਦੇ ਤੇ ਆਪਣੇ ਤੋਂ ਕੋਈ ਗੋਟਾ ਵਗੈਰਾ ਲਵਾਉਣਾ, ਉਹ ਵੀ ਤੁਸੀਂ ਆਪਾਂ ਨੂੰ ਦੱਸ ਸਕਦੇ ਹੋ ਤੇ ਆਪਾਂ ਤੁਹਾਨੂੰ ਗੋਟਾ ਲਾ ਕੇ ਸੂਟ ਰੈਡੀ ਕਰਕੇ ਦੇਵਾਂਗੇ। ਠੀਕ ਹੈ ਜੀ। ਇਹ ਹੋ ਗਿਆ ਜੀ ਵੀਡੀਓ ਦੀ ਅੱਜ ਦਾ ਪਹਿਲਾ ਸੂਟ। ਤੇ ਇਹਦੇ ਵਿੱਚ ਆਪਾਂ ਤੁਹਾਨੂੰ ਦਿਖਾਉਣੇ ਹੈਗੇ ਦੂਜਾ ਕਲਰ। ਇਹ ਵੀ ਖੀਨ ਖਾਬ ਦੇ ਵਿੱਚ ਹੈ। ਜੋ ਵੀ ਅੱਜ ਸੂਟ ਤੁਹਾਨੂੰ ਦਿਖਾਵਾਂਗੇ ਆਪਾਂ ਖੀਨ ਖਾਬ ਦੇ ਦਿਖਾਵਾਂਗੇ ਤੇ ਇੱਕ ਤੋਂ ਇੱਕ ਸੋਹਣੇ ਹੋਣਗੇ ਜੀ। ਇਹ ਆਪਣਾ ਸਾਰੀਆਂ ਭੈਣਾਂ ਦਾ ਸਰਦਾਰੀ ਸੂਟ ਹੈ ਜੀ। ਵੇਖੋ ਜੀ, ਇਹਦਾ ਨੈਕ ਦਾ ਵਰਕ ਹੋ ਗਿਆ ਤੇ ਇਹ ਹੋ ਗਿਆ ਜੀ ਇਹਦਾ ਬਾਜੂ ਦਾ ਵਰਕ, ਇਹ ਫਰੰਟ ਹੋ ਗਿਆ ਸਾਰੇ ਤੇ। ਤੇ ਇਹ ਹੋ ਗਿਆ ਜੀ ਘੇਰੇ ਦਾ ਵਰਕ। ਤੁਸੀਂ ਨੇੜੇ ਤੋਂ ਵੇਖੋ ਘੇਰੇ ਦੇ ਵਰਕ ਦੀ ਸਫਾਈ ਬਹੁਤ ਹੀ ਜ਼ਿਆਦਾ ਸੋਹਣੀ ਹੈ। ਤੇ ਇਹ ਬਾਜੂ ਹੋ ਗਿਆ ਜੀ। ਚਾਰ ਚੰਨ ਲੱਗੇ ਪਏ ਜੀ ਸੂਟ ਨੂੰ, ਬਹੁਤ ਸੋਹਣਾ ਕਲਰ ਆ। ਹੋ ਸਕਦਾ ਵੀਡੀਓ ਦੇ ਵਿੱਚ ਥੋੜਾ ਬਹੁਤਾ ਕਲਰ ਦਾ ਫਰਕ ਪੈਂਦਾ ਹੋਵੇ, ਪਰ ਨੇੜੇ ਤੋਂ ਤੁਸੀਂ ਵੇਖੋਗੇ ਜਦੋਂ ਸੂਟ ਤੁਹਾਡੇ ਕੋਲੇ ਪਹੁੰਚਿਆ ਤਾਂ ਕਲਰ ਬਹੁਤ ਜ਼ਿਆਦਾ ਸੋਹਣੇ ਹੈਗੇ। ਸੂਟ ਲੈ ਕੇ ਰੂਹ ਖੁਸ਼ ਹੋ ਜੂਗੀ ਤੁਹਾਡੀ ਕਿ ਪੂਰੇ ਰੀਝ ਨਾਲ ਸੂਟ ਤਿਆਰ ਕੀਤੇ ਹੋਏ ਆ ਜੀ। ਇਹ ਹੋ ਗਈ ਜੀ ਇਹਦੀ ਸਲਵਾਰ, ਇਹ ਸਲਵਾਰ ਦਾ ਵਰਕ ਹੋ ਗਿਆ ਜੀ। ਦੇਖੋ ਕਿੰਨੀ ਸੋਹਣੀ ਮੈਚਿੰਗ ਬਣੀ ਹੈ ਸੂਟ ਦੀ, ਕਿੰਨਾ ਸੋਹਣਾ ਸੂਟ ਤਿਆਰ ਹੋਇਆ, ਸਿੰਪਲ ਦਾ ਸਿੰਪਲ, ਸਿੰਪਲ ਸੋਬਰ ਸੂਟ। ਤੇ ਇਹ ਹੋ ਗਿਆ ਜੀ ਸੈਮੀ ਚਨੂਨ ਚ ਦੁਪੱਟਾ। ਇਹ ਅਸੀਂ ਤਾਂ ਜੀ ਲਾਇਆ ਸੈਮੀ ਚਨੂਨ ਦੇ ਦੁਪੱਟੇ, ਜੋ ਮੈਂ ਤੁਹਾਨੂੰ ਵਾਰ-ਵਾਰ ਦੱਸਦੀ ਹਾਂ ਵੀ ਆਪਾਂ ਵੀਡੀਓ ਦੇ ਵਿੱਚ ਬੋਲ ਰਹੇ ਹੈਗੇ ਹਨਾ। ਤੁਸੀਂ ਪਿਓਰ ਦੇ ਲਵਾਉਣੇ ਤਾਂ ਜੀ ਪਿਓਰ ਦਾ ਵੀ ਲੱਗ ਜੂਗਾ, ਪਰ ਅਸੀਂ ਸੈਮੀ ਦੇ ਲਾਏ ਹੋਏ। ਤੁਸੀਂ ਸਾਡੇ ਤੋਂ ਪਿਓਰ ਦਾ ਵੀ ਲੈ ਸਕਦੇ ਹੋ, ਪਰ ਅਸੀਂ ਤੁਹਾਨੂੰ ਜੋ ਲਾਇਆ ਦੁਪੱਟਾ ਅਸੀਂ ਉਹੀ ਦੱਸ ਕੇ ਦੇਵਾਂਗੇ। ਅਸੀਂ ਇਹ ਨਹੀਂ ਹੈਗਾ ਗਾ ਜੀ ਭੇਜਾਂਗੇ ਸੂਟ ਤੁਹਾਡੇ ਕੋਲੇ ਹੋਰ ਤੇ ਦੱਸਾਂਗੇ ਤੁਹਾਨੂੰ ਕੁਝ ਹੋਰ, ਇਹ ਚੀਜ਼ ਨਹੀਂ ਹੋ ਸਕਦੀ।
ਇਹ ਹੋ ਗਿਆ ਜੀ ਅੱਜ ਦਾ ਦੂਜਾ ਸੂਟ। ਤੇ ਜਦੋਂ ਇਹ ਆਪਣਾ ਸੂਟ ਸਿਲਾਈ ਹੋ ਗਿਆ, ਇਹਦੀ ਬਹੁਤ ਸੋਹਣੀ ਮਤਲਬ ਆਊਗੀ ਫਿਟਿੰਗ, ਬਹੁਤ ਸੋਹਣੀ ਬਣੂਗੀ ਸੂਟ ਦੀ। ਤੇ ਜਦੋਂ ਆਪਾਂ ਨਾਲ ਇਹਦੇ ਜੁੱਤੀ ਪਹਿਨੀ ਤੇ ਇੱਕ ਸਰਦਾਰੀ ਸੂਟ ਬਹੁਤ ਜ਼ਿਆਦਾ ਸੋਹਣਾ ਬਣ ਜੂਗਾ ਜੀ। ਸੀ ਸਿਉ ਕੇ ਸੂਟ ਦੀ, ਪਹਿਨ ਕੇ ਸੂਟ ਦੀ ਵੱਖਰੀ ਲੁੱਕ ਆਊਗੀ। ਲਓ ਜੀ, ਹੁਣ ਆਪਾਂ ਤੁਹਾਨੂੰ ਦਿਖਾਉਣੇ ਆ ਖੀਨ ਖਾਬ ਦੇ ਵਿੱਚ ਹੋਰ ਨਵੀਂ ਚੀਜ਼। ਇਹ ਵੀ ਖੀਨ ਖਾਬ ਹੈ, ਉਹ ਵੀ ਖੀਨ ਖਾਬ ਹੈ। ਇਹ ਤੁਸੀਂ ਵੀ ਵੇਖ ਲਓਗੇ ਵੀ ਕੁਝ ਫਰਕ ਹੈ ਕਿਸੇ ਚੀਜ਼ ਦੇ ਵਿੱਚ, ਤਾਂ ਅਸੀਂ ਤੁਹਾਨੂੰ ਦੱਸ ਵੀ ਦੇ ਸਕਦੇ ਹਾਂ। ਵੈਸੇ ਤਾਂ ਮੇਰੀਆਂ ਭੈਣਾਂ ਮੈਨੂੰ ਕਮੈਂਟਾਂ ਦੇ ਵਿੱਚ ਦੱਸਿਓ ਵੀ ਇਹ ਚੀਜ਼ ਤੇ ਖੀਨ ਖਾਬ ਦਾ ਵੀ ਖੀਨ ਖਾਬ ਹੈ, ਇਹ ਵੀ ਖੀਨ ਖਾਬ ਹੈ, ਇਹਦੇ ਵਿੱਚ ਕੀ ਫਰਕ ਹੈ ਜੀ ਤੇ ਇਹਦੇ ਵਿੱਚ ਕੀ ਫਰਕ ਹੈਗਾ। ਇਹਦੇ ਉੱਪਰ ਹੋਇਆ ਜੀ ਥ੍ਰੈਡ ਦਾ ਕੰਮ, ਸਿੱਪੀ ਮੋਤੀ ਥ੍ਰੈਡ ਲੱਗਿਆ ਹੋਇਆ। ਇਹ ਹੋ ਗਿਆ ਜੀ ਇਹਦਾ ਘੇਰਾ। ਇਹ ਘੇਰੇ ਤੇ ਫਲਾਵਰ ਆ ਗਏ ਬੜੇ ਸੋਹਣੇ ਤੇ ਨਾਲ ਇਹ ਸਿੱਪੀ ਸਿੱਪੀ ਦਾ ਕੰਮ ਹੋਇਆ। ਇਹ ਨਾਲ ਥੋੜਾ ਥੋੜਾ ਬਰੀਕ ਮੋਤੀ ਦਾ ਕੰਮ ਹੋਇਆ, ਠੀਕ ਹੈ ਜੀ। ਤੇ ਜ਼ਿਆਦਾਤਰ ਥ੍ਰੈਡ ਦਾ ਕੰਮ ਹੀ ਹੋਇਆ ਇਹਦੇ ਉੱਪਰ। ਇਹ ਹੋ ਗਿਆ ਜੀ ਇਹਦਾ ਬਾਜੂ ਦਾ ਕੰਮ। ਕਲਰ ਵੇਖੋ ਜੀ, ਬੜੇ ਪਿਆਰੇ ਹੈ, ਬਹੁਤ ਰੀਝ ਲਾ ਕੇ ਬਹੁਤ ਸੋਹਣੇ ਸੂਟ ਤਿਆਰ ਕੀਤੇ ਹੈ। ਲਓ ਜੀ, ਇਹ ਹੋ ਗਈ ਇਹਦੀ ਸਲਵਾਰ। ਇਹ ਹੈਗਾ ਜੀ ਮਹਿੰਦੀ ਕਲਰ। ਜਿਵੇਂ ਹੁਣ ਵਿਆਹਾਂ ਦੇ ਸੀਜ਼ਨ ਆ ਰਹੇ ਆ ਜੀ, ਆਪਾਂ ਨੂੰ ਵਿਆਹਾਂ ਵਾਸਤੇ ਸੂਟ ਬਹੁਤ ਸੋਹਣੇ ਤੇ ਚਾਹੀਦੇ ਆ। ਕਈ ਭੈਣਾਂ ਕੋਲੇ ਟਾਈਮ ਨਹੀਂ ਹੁੰਦਾ ਜੀ ਸੂਟ ਤਿਆਰ ਕਰਾਉਣ ਦਾ, ਤੇ ਹੈਂਡ ਵਰਕ ਦੇ ਸੂਟ ਤੇ ਟਾਈਮ ਬਹੁਤ ਲੱਗ ਜਾਂਦਾ, ਤੇ ਇਹਨਾਂ ਦੇ ਵਿੱਚੋਂ ਤੁਸੀਂ ਕੋਈ ਵੀ ਸੂਟ ਪਸੰਦ ਕਰਕੇ ਤੁਸੀਂ ਲੈ ਸਕਦੇ ਹੋ, ਆਪਦੇ ਲਈ ਸੂਟ ਤੁਸੀਂ ਬੁੱਕ ਕਰ ਸਕਦੇ ਹੋ। ਤੇ ਇਹਦੇ ਨਾਲ ਹੋ ਗਿਆ ਜੀ ਇਹ ਵਾਲਾ ਦੁਪੱਟਾ। ਲਓ ਜੀ, ਇਹਦੇ ਨਾਲ ਦੁਪੱਟਾ ਹੋ ਗਿਆ, ਇਹ ਵਾਲਾ ਸੂਟ ਹੋ ਗਿਆ ਜੀ। ਤੇ ਇਹ ਹੋ ਗਈ ਆਪਣੇ ਕੋਲੇ ਇਹ ਸ਼ਰਟ। ਇਹ ਸ਼ਰਟ ਪੀਸ ਹੈ, ਤੁਸੀਂ ਸ਼ਰਟ ਪੀਸ ਹੀ ਲੈ ਸਕਦੇ ਹੋਗੇ। ਇਹ ਆਪਣੇ ਕੋਲੇ ਹੈਗਾ ਜੀ ਸ਼ਰਟ ਪੀਸ, ਪਰਪਲ ਜਿਹਾ ਕਲਰ ਹੈ ਤੇ ਇਹਦਾ ਨੈਕ ਦਾ ਕੰਮ ਹੋਇਆ, ਬਾਜੂ ਹੈ, ਫਰੰਟ ਹੈ ਤੇ ਘੇਰੇ ਦਾ ਕੰਮ ਹੈ। ਇੱਕ ਹੋਰ ਗੱਲ ਹੈ ਜੀ, ਤੁਸੀਂ ਆਪ ਦਾ ਕੱਪੜਾ ਵੀ ਆਪਾਂ ਨੂੰ ਭੇਜ ਕੇ ਤੁਸੀਂ ਵਰਕ ਵੀ ਕਰਵਾ ਸਕਦੇ ਹੋਗੇ। ਆਪਣੇ ਡਿਜ਼ਾਈਨ ਤੁਹਾਨੂੰ ਪਸੰਦ ਹੋਏ ਤਾਂ ਇਹਨਾਂ ਦੇ ਵਿੱਚੋਂ ਵੀ ਤੁਸੀਂ ਵਰਕ ਕਰਵਾ ਸਕਦੇ ਹੋ। ਤੁਸੀਂ ਆਪ ਦਾ ਕੱਪੜਾ ਵੀ ਮੇਰੇ WhatsApp number ਤੇ ਮੈਨੂੰ ਮੈਸੇਜ ਕਰਕੇ ਮੇਰੇ ਐਡਰੈਸ ਤੇ ਤੁਸੀਂ ਭੇਜ ਕੇ ਤੇ ਤੁਸੀਂ ਮੈਥੋਂ ਵਰਕ ਵੀ ਕਰਵਾ ਸਕਦੇ ਹੋ, ਠੀਕ ਹੈ ਜੀ। ਤੇ ਜੇ ਕੋਈ ਤੁਹਾਨੂੰ ਮੇਰਾ ਡਿਜ਼ਾਈਨ ਪਸੰਦ ਹੈ, ਤੁਸੀਂ ਉਹਦੇ ਵਿੱਚੋਂ ਵੀ ਵਰਕ ਕਰਵਾ ਸਕਦੇ ਹੋ। ਤੁਸੀਂ ਆਪਣਾ ਡਿਜ਼ਾਈਨ ਦੇ ਕੇ ਵੀ ਸਾਡੇ ਤੋਂ ਵਰਕ ਕਰਵਾ ਸਕਦੇ ਹੋ।
ਠੀਕ ਹੈ ਜੀ। ਕਈ ਵਾਰ ਭੈਣਾਂ ਕੋਲੇ ਸੂਟ ਪਏ ਹੁੰਦੇ ਆ, ਉਹਨਾਂ ਨੇ ਵਰਕ ਕਰਾਉਣੇ ਹੁੰਦੇ ਆ, ਤੇ ਵਰਕ ਜਿਹੜਾ ਆਪਾਂ ਕਰਕੇ ਦਿੰਦੇ ਆ ਜੀ ਹੋਲਸੇਲ ਦੇ ਵਿੱਚ, ਹੋਲਸੇਲ ਰੇਟ ਹੈ ਜੀ ਆਪਣਾ ਵਰਕ ਦਾ, ਤੇ ਬਹੁਤ ਹੀ ਘੱਟ ਰੇਟ ਤੇ ਆਪਾਂ ਵਰਕ ਕਰਕੇ ਦਿੰਦੇ ਆ ਸੂਟ। ਲਓ ਜੀ, ਇਹ ਤੁਸੀਂ ਇਕੱਲੀ ਸ਼ਰਟ ਪੀਸ ਵੀ ਲੈ ਸਕਦੇ, ਇਹਦੇ ਨਾਲ ਤੁਸੀਂ ਆਪਦੀ ਦੁਪੱਟਾ ਵੀ ਤੁਹਾਡੇ ਕੋਲੇ ਕਈ ਵਾਰ ਭੈਣਾਂ ਕੋਲੇ ਘਰੇ ਪਿਆ ਹੁੰਦਾ ਹੈ, ਸਲਵਾਰ ਵੀ ਘਰੇ ਘਰੇ ਪਈ ਹੁੰਦੀ ਹੈ, ਹਨਾ। ਇਸ ਕਰਕੇ ਤੁਸੀਂ ਇਹ ਆਪਣੇ ਤੋਂ ਸ਼ਰਟ ਪੀਸ ਵੀ ਇਕੱਲਾ ਮੰਗਵਾ ਸਕਦੇ ਹੋ। ਲਓ ਜੀ, ਅੱਜ ਦੀ ਵੀਡੀਓ ਵਿੱਚ ਇੰਨੇ ਹੀ। ਮਿਲਦੇ ਹਾਂ ਜੀ ਆਪਾਂ ਸੋਹਣੇ ਸੋਹਣੇ ਸੂਟ ਲੈ ਕੇ ਅਗਲੀ ਵੀਡੀਓ ਨਾਲ। ਮੈਨੂੰ ਪੂਰੀ ਉਮੀਦ ਹੈ ਜੀ ਅੱਜ ਵਾਲੀ ਕਲੈਕਸ਼ਨ ਤੁਹਾਨੂੰ ਪਸੰਦ ਆਈ ਹੋਊ। ਪਸੰਦ ਆਈ ਤਾਂ ਪਲੀਜ਼ ਤੁਸੀਂ ਲਾਈਕ ਸ਼ੇਅਰ ਜ਼ਰੂਰ ਕਰਕੇ ਆਪਾਂ ਨੂੰ ਦੱਸਣਾ, ਵੀਡੀਓ ਥੱਲੇ ਕਮੈਂਟ ਕਰਕੇ ਆਪਾਂ ਨੂੰ ਦੱਸਣਾ, ਠੀਕ ਹੈ ਜੀ। ਤੇ ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਤੁਸੀਂ ਸ਼ੇਅਰ ਕਰਨਾ ਜੀ। ਧੰਨਵਾਦ ਜੀ ਤੁਹਾਡਾ ਵੀਡੀਓ ਵੇਖਣ ਲਈ। ਬਾਏ ਜੀ, ਓਕੇ।